Dasuya ਵਿੱਚ ਅੱਜ ਬਲਵਿੰਦਰ ਸਿੰਘ ਜੋੜਾ ਨੇ ਬਤੌਰ DSP Dasuya ਵਜੋਂ ਅਹੁਦਾ ਸੰਭਾਲਿਆ। ਇਸ ਮੌਕੇ ਉਹਨਾਂ ਨੇ ਆਉਂਦੇ ਹੀ ਐਕਸ਼ਨ ਲੈਂਦਿਆਂ ਬੱਸ ਸਟੈਂਡ ਤੇ ਹੋਰ ਵੱਖ-ਵੱਖ ਥਾਵਾਂ ਤੇ ਤਲਾਸ਼ੀ ਅਭਿਆਨ ਚਲਾਇਆ। ਇਸ ਮੌਕੇ DSP ਬਲਵਿੰਦਰ ਸਿੰਘ ਜੋੜਾ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ Dasuya ਸ਼ਹਿਰ ਅੰਦਰ ਲਾਅ ਐਂਡ ਆਰਡਰ ਦੀ ਸਥਿਤੀ ਨੂੰ ਬਰਕਰਾਰ ਰੱਖਿਆ ਜਾਵੇਗਾ। ਉਹਨਾਂ ਦੱਸਿਆ ਕਿ Dasuya ਸ਼ਹਿਰ ਅੰਦਰ ਕਿਸੇ ਨੂੰ ਵੀ ਨਸ਼ੇ ਦੀ ਤਸਕਰੀ ਨਹੀਂ ਕਰਨ ਦਿੱਤੀ ਜਾਵੇਗੀ ਅਤੇ ਜੇਕਰ ਕੋਈ ਨਸ਼ੇ ਦੀ ਤਸਕਰੀ ਕਰਦਾ ਫੜਿਆ ਗਿਆ ਤਾਂ ਉਸ ਦੇ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਵੇਗੀ। ਉਹਨਾਂ ਨੇ Dasuya ਸ਼ਹਿਰ ਦੇ ਵਸਨੀਕਾਂ ਤੋਂ ਸ਼ਹਿਰ ਵਿੱਚ ਅਮਨ ਸ਼ਾਂਤੀ ਦਾ ਮਾਹੌਲ ਬਣਾਈ ਰੱਖਣ ਲਈ ਸਹਿਯੋਗ ਦੀ ਮੰਗ ਕੀਤੀ। Dasuya ਸ਼ਹਿਰ 'ਚ ਲੱਗਦੇ ਰੋਜ਼ਾਨਾ ਸੜਕੀ ਜਾਮਾਂ ਸੰਬੰਧੀ ਉਹਨਾਂ ਦੱਸਿਆ ਕਿ ਇਸ ਸੰਬੰਧੀ ਬਾਜ਼ਾਰਾਂ ਦੇ ਵਿੱਚ ਪੈਟਰੋਲਿੰਗ ਪਾਰਟੀ ਦੀਆਂ ਟੀਮਾਂ ਦੀ ਗਸ਼ਤ ਵਧਾਈ ਜਾਵੇਗੀ ਅਤੇ ਉਹਨਾਂ ਦੁਕਾਨਦਾਰ ਵੀਰਾਂ ਨੂੰ ਵੀ ਅਪੀਲ ਕੀਤੀ ਹੈ, ਜੋ ਦੁਕਾਨਦਾਰ ਸ਼ਹਿਰ ਦੇ ਵਿੱਚ ਚਾਈਨਾ ਡੋਰ ਵੇਚਦੇ ਹਨ, ਉਹ ਨਾ ਵੇਚਣ ਅਤੇ ਜੇਕਰ ਕੋਈ ਚਾਈਨਾ ਡੋਰ ਵੇਚਦਾ ਮਿਲਦਾ ਹੈ ਤਾਂ ਉਸ ਦੇ ਉੱਤੇ ਵੱਡੀ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ। ਇਸ ਮੌਕੇ ਉਹਨਾਂ ਗੱਲਬਾਤ ਕਰਦੇ ਦੱਸਿਆ ਕਿ DGP Punjab ਤੇ SSP Hoshiarpur ਦੇ ਦਿਸ਼ਾ ਨਿਰਦੇਸ਼ਾਂ ਦੇ ਉੱਤੇ 26 ਜਨਵਰੀ ਨੂੰ ਮੁੱਖ ਰੱਖਦਿਆਂ ਸ਼ਹਿਰ ਦੇ ਵੱਖ-ਵੱਖ ਹਿੱਸਿਆਂ 'ਚ ਅੱਜ ਫਲੈਗ ਮਾਰਚ ਕੱਢਿਆ ਜਾ ਰਿਹਾ ਹੈ ਅਤੇ ਉਹਨਾਂ ਲੋਕਾਂ ਨੂੰ ਵੀ ਅਪੀਲ ਕੀਤੀ ਹੈ ਕਿ ਜੇਕਰ ਕੋਈ ਉਹਨਾਂ ਨੂੰ ਲਵਾਰਸ ਵਸਤੂ ਮਿਲਦੀ ਹੈ ਤਾਂ ਤੁਰੰਤ ਉਸ ਦੀ ਸੂਚਨਾ ਪੁਲਿਸ ਨੂੰ ਦਿੱਤੀ ਜਾਵੇ।
ਪਹਿਲਾਂ ਤਾਂ Dasuya ਵਾਸੀਆਂ ਨੂੰ ਮੈਂ 26 ਜਨਵਰੀ ਦੇ ਮੌਕੇ 'ਤੇ ਇਹ ਕਹਿਣਾ ਚਾਹੁੰਦਾ ਹਾਂ ਕਿ ਸ਼ਹਿਰ ਦੇ ਅੰਦਰ ਕੋਈ ਵੀ ਕਿਸੇ ਵੀ ਪ੍ਰਕਾਰ ਦੀ ਕੋਈ ਮਾੜੇ ਗਲਤ ਅਨਸਰ ਹਨ, ਉਹਨਾਂ ਦੀ ਸੂਚਨਾ ਮਿਲਦੀ ਹੈ ਤੇ ਪੁਲਿਸ ਨੂੰ ਤੁਰੰਤ ਰਿਪੋਰਟ ਕਰਨ। ਨਾਲ ਹੀ ਇਹ ਵੀ ਸੂਚਿਤ ਕਰਦਾ ਹਾਂ ਕਿ ਜੋ ਦੁਕਾਨਦਾਰ ਵੀਰ ਖਾਸ ਕਰਕੇ ਪਤੰਗਾਂ ਵਾਲੇ ਆਪਣੇ ਚਾਈਨਾ ਡੋਰ ਵੇਚਦੇ ਹਨ, ਉਹ ਇਹ ਨਾ ਵੇਚਣ ਅਤੇ ਜ਼ਿੰਦਗੀਆਂ ਨਾਲ ਨਾ ਖਿਲਵਾੜ ਕਰਨ। ਇਹ ਬੜਾ ਵੱਡਾ ਮੁੱਦਾ ਹੈ। ਨਾਲ ਹੀ ਜਿਹੜੇ ਨਸ਼ਾ ਵੇਚਦੇ ਹਨ, ਉਹਨਾਂ 'ਤੇ ਤਾਂ ਸਾਡੀ ਸਖਤ ਚੇਤਾਵਨੀ ਹੈ ਮਾਨਯੋਗ DGP Punjab ਤੇ ਮਾਨਯੋਗ SSP Hoshiarpur ਵੱਲੋਂ ਵੀ ਉਹ ਕਿਸੇ ਵੀ ਕਿਸਮ ਦੇ ਨਹੀਂ ਬਖਸ਼ੇ ਜਾਣਗੇ। ਇੱਕ ਨਾਲ ਹੀ ਲੋਕਾਂ ਨੂੰ ਇਹ ਬੇਨਤੀ ਕਰਦਾ ਹਾਂ ਕਿ ਟ੍ਰੈਫਿਕ ਨੂੰ ਆਪਣੇ ਪੂਰੇ ਕਾਗਜ਼ ਪੱਤਰ ਆਪਣੇ ਮੋਟਰਸਾਈਕਲ ਗੱਡੀਆਂ ਦੇ ਰੱਖਣ ਤੇ ਨਾਲ ਹੀ ਧੁੰਦਾਂ ਦੇ ਮੌਸਮ ਹਨ ਤੇ ਟ੍ਰੈਫਿਕ ਬੜੇ ਸਾਵਧਾਨੀ ਨਾਲ ਗੱਡੀਆਂ ਚਲਾਉਣ।
ਸਰ, ਜਿਹੜੀ ਇਹ ਬੱਸ ਸਟੈਂਡ 'ਤੇ ਚੈਕਿੰਗ ਕੀਤੀ, ਉਹਦੇ ਬਾਰੇ ਕੀ ਜਾਣਕਾਰੀ?
ਮਾਨਯੋਗ DGP Punjab ਅਤੇ SSP Hoshiarpur ਜੀ ਦੇ ਦਿਸ਼ਾ ਨਿਰਦੇਸ਼ 'ਤੇ 26 ਜਨਵਰੀ ਨੂੰ ਮੁੱਖ ਰੱਖਦੇ ਹੋਏ ਸ਼ਹਿਰ ਵਿੱਚ ਅਸੀਂ ਬੱਸ ਸਟੈਂਡ 'ਤੇ ਫਲੈਗ ਮਾਰਚ ਕੀਤਾ ਸੀ ਤੇ ਲੋਕਾਂ ਨੂੰ ਨਾਲੇ ਇਹੀ ਆਗਾਹ ਕਰਦੇ ਹਾਂ ਕਿ ਕੋਈ ਵੀ ਸ਼ੱਕੀ ਲਵਾਰਸ ਵਸਤੂ ਕਿਸੇ ਜੇ ਕੋਈ ਦੇਖਦਾ ਤੇ ਉਹਨੂੰ ਹੱਥ ਨਾ ਲਾਵੇ ਤੇ ਪੁਲਿਸ ਨੂੰ ਸੂਚਿਤ ਕਰਨ।